ਕਿਵੇਂ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਇੱਥੇ ਮੌਕੇ ਤੇ?
ਵੇਖਿਆ, ਥੱਲੇ ਆਏ ਬੈਠੇ ਸੀ।
ਅੱਛਾ।
ਤੇ ਮੈਂ ਜਾ ਕੇ ਦੋਰਾ ਪੱਥਰ ਪੁੱਥਰ ਪਾਸੇ ਹਟਾਏ, ਦੋਰਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਕਿੰਨੇ ਜਣਾਂ ਨੂੰ ਸਿਵਲ ਹਸਪਤਾਲ ਚ ਲਿਜਾਇਆ ਗਿਆ ਸੀ?
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ।
ਅੱਛਾ, ਹੋਰ ਕੀ ਨੁਕਸਾਨ ਹੋਇਆ ਜੀ ਇਹਨਾਂ ਦੀ? ਕਿਹੜੇ ਕਿਹੜੇ ਸਮਾਨ ਪਿਆ ਸੀ ਕਮਰੇ ਦੇ ਵਿੱਚ, ਤੁਸੀਂ ਮੌਕੇ ਤੇ ਪਹੁੰਚੇ ਸੀ?
ਸਾਰਾ ਹੀ ਸਮਾਨ ਹੈ ਜੀ, ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ ਜੀ।
ਅਰਸ਼।
ਕੀ ਗੱਲ ਕੀ ਹੋਈ ਸੀ ਜੀ, ਥੋੜਾ ਜਿਹਾ ਦੱਸਿਓ।
ਸਮਾਨ ਹੀ ਕੱਢਣ ਗਏ ਸੀ ਅੰਦਰ ਤੇ ਉਹਨੇ ਨੂੰ ਛੱਤ ਡਿੱਗ ਗਈ।
ਅੱਛਾ, ਕੌਣ ਕੌਣ ਗਿਆ ਸੀ ਅੰਦਰ?
ਮੇਰੀ ਸਿਸਟਰ, ਮੋਮ ਤੇ ਡੈਡ।
ਕੀ ਕੀ ਨਾਮ ਸੀ ਉਹਨਾਂ ਦੇ?
ਪੰਜਾਬ ਸਿੰਘ ਡੈਡੀ ਦਾ ਨਾਮ, ਮੰਮਾ ਦਾ ਰਾਣੋ ਕੌਰ ਤੇ ਵੱਡੀ ਭੈਣ ਦਾ ਨਾਮ ਕਮਲ।
ਹੂੰ ਹੂੰ ਹੂੰ। ਅੱਛਾ, ਫਿਰ ਮਤਲਬ ਕਿਹਨਾਂ ਨੇ ਕੱਢਿਆ ਬਾਹਰ ਤੁਹਾਨੂੰ?
ਬਾਹਰ ਮਹੱਲੇ ਵਾਲਿਆਂ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਕੱਢਿਆ?
ਹਾਂਜੀ।
ਕੀ ਕੰਮ ਕੀ ਕਰਦੇ ਆ ਪਾਪਾ ਤੁਹਾਡੇ?
ਪਾਪਾ ਕੁਛ ਨਹੀਂ ਕਰਦੇ।
ਲੱਤ ਟੁੱਟੀ ਸੀ, ਕੰਮ ਨਹੀਂ ਸੀ ਹੁੰਦਾ।
ਹਾਂਜੀ, ਲੱਤ ਟੁੱਟੀ ਸੀ, ਐਕਸੀਡੈਂਟ ਹੋਇਆ ਸੀ ਪਹਿਲਾਂ।
ਅੱਛਾ, ਲੱਤ ਅੱਛਾ ਅੱਛਾ, ਤੇ ਵੈਸੇ ਤੁਸੀਂ ਕੀ ਕੰਮ ਕਰਦੇ ਹੋ ਘਰ?
ਅਸੀਂ ਘਰਾਂ ਦਾ ਕਰਦੇ ਹਾਂ।
ਅੱਛਾ, ਘਰ ਦਾ।
ਹਾਂਜੀ।
ਪਹਿਲੇ ਕੀ ਕੰਮ ਕਰਦੇ, ਪੱਲੇਦਾਰੀ ਦੇ ਕੰਮ ਕਰਦੇ ਸੀ ਪਾਪਾ?
ਹਾਂਜੀ।
ਇਹ ਆਟੋ ਚਲਾਉਂਦੇ ਸੀ ਤੇ ਬਾਅਦ ਚ ਫਿਰ ਲੱਤ ਤੋਂ ਇਹਨਾਂ ਤੋਂ ਚੱਲਿਆ ਨਹੀਂ ਆਟੋ।
ਆਟੋ ਚਲਾਉਂਦੇ
ਅੱਛਾ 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 ਠੀਕ ਹੈ, ਠੀਕ।
ਹਾਂਜੀ।
ਅਨਿਲ ਕੁਮਾਰ ਜੀ।
ਕਿਸ ਤਰ੍ਹਾਂ ਦਾ ਹਾਦਸਾ ਹੋਇਆ, ਥੋੜਾ ਜਿਹਾ?
ਸਾਰੇ ਗਿੱਲੀ ਸੀਗੀ ਛੱਤ ਜੀ, ਪਾਣੀ ਰੁਕਦਾ ਰਹਿੰਦਾ ਸੀ ਉਹਦੇ ਤੇ। ਇੱਕਦਮ ਗਰੀਬ ਬੰਦੇ ਵਿਚਾਰੇ ਸਮਾਨ ਕੱਢਣ ਲੱਗੇ, ਛੱਤ ਥੱਲੇ ਗਿਰ ਗਈ।
ਕੀ ਉਸ ਤੋਂ ਬਾਅਦ ਕੀ ਹੋਇਆ, ਕਿੰਨਾ ਨੇ ਕੱਢਿਆ ਕੀ?
ਇਹ ਸਰ ਜੀ ਸਾਰੇ ਮਹੱਲੇ ਵਾਲਿਆਂ ਨੇ ਇਹਨੂੰ ਆ ਕੇ ਕੱਢਿਆ, ਭੱਜ ਕੇ ਬੜੀ ਜਲਦੀ ਜਲਦੀ।
ਹੂੰ ਹੂੰ ਹੂੰ।
ਤੇ ਬੜਾ ਸੀਰੀਅਸ ਸੀ, ਇੱਕ ਦੀ ਤਾਂ ਡੈਥ ਹੋ ਗਈ ਜੀ ਤੇ ਦੂਸਰੇ ਉੱਥੇ ਸੀਰੀਅਸ ਹੈ।
ਕੌਣ ਕੌਣ ਸੀ ਜਿਹੜੇ?
ਪਤਨੀ ਪਤਨੀ ਸੀ ਜੀ। ਪਤੀ ਪਤੀ ਤੇ ਉਹ ਇੱਕ ਨੇ ਦੋ ਲੜਕੇ।
ਕੋਈ ਨਾਮ ਵਗੈਰਾ ਪਤਾ ਜੀ ਉਹਨਾਂ ਦਾ?
ਹਾਂਜੀ, ਰਾਣਾ ਜੀ।
ਉਹਨਾਂ ਦਾ ਕੀ ਨਾਮ ਹੈ ਪਤਨੀ ਦਾ?
ਪਤਨੀ ਦਾ ਕੀ ਨਾਮ?
ਰਾਣੋ, ਰਾਣੋ।
ਰਾਣੋ।
ਰਾਣੋ ਨਾਮ ਹੈ।
ਹਾਂ, ਪੰਜਾਬ ਸਿੰਘ ਉਹਨਾਂ ਦੇ Husband।
ਘਰ ਦੇ। ਤੇ ਇਹ ਲੜਕੀ ਦਾ ਨਾਂ ਕੀ ਸੀ ਜਿਹੜਾ ਨੂੰ ਹੁਣ ਲੈ ਕੇ ਗਏ ਆ?
ਲੜਕੀ ਦਾ ਕੀ, ਸਿਮਰਨ ਕੇ ਇਸ ਤਰ੍ਹਾਂ ਹੈ ਜੀ।
ਸਿਮਰਨ ਹੈ। ਠੀਕ ਹੈ ਜੀ, ਠੀਕ। ਕੀ ਹੈ ਤੁਹਾਡਾ?
ਮੇਰਾ ਜੀ ਗੁਰਦੇਵ ਸਿੰਘ ਆ ਜੀ, 1 ਨੰਬਰ ਵਾਰਡ ਹੈ ਜੀ।
ਹੂੰ ਹੂੰ ਕੀ ਗੱਲਬਾਤ ਕੀ ਹੋਈ ਸੀ, ਕਿੱਧਰ ਹੋਈ ਹੈ?
ਇਹ ਜੀ ਬਾਰਿਸ਼ 2 ਦਿਨਾਂ ਤੋਂ ਪੈ ਰਹੀ ਹੈ ਜੀ, ਇਸ ਵਜ੍ਹਾ ਤੋਂ ਇਹਦੀ ਛੱਤ ਤੋਂ ਅੰਦਰ ਕੋਈ ਸਮਾਨ ਕੱਢ ਰਹੇ ਸੀ ਇਹ।
ਠੀਕ ਹੈ।
ਤੇ ਉਹਦੇ ਕਾਰਨ ਇਹ ਛੱਤ ਗਿਰ ਗਈ ਹੈ ਜੀ। ਤੇ ਰਾਣਾ ਸਿੰਘ, ਪੰਜਾਬ ਸਿੰਘ ਹੈ ਜੀ ਉਹਦਾ ਨਾਮ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ। ਉਹਨਾਂ ਦੀ ਵਾਈਫ ਦੇ ਵੀ ਕਾਫੀ ਚੋਟਾਂ, ਬੱਚਿਆਂ ਦੇ ਵੀ ਕਾਫੀ ਚੋਟਾਂ ਜੀ, ਤੇ ਪਰਿਵਾਰ ਬਹੁਤ ਗਰੀਬ ਹੈ। ਸਾਡੀ ਇਹੀ ਬੇਨਤੀ ਹੈ ਕਿ ਜਿੰਨੀ ਵੀ ਇਹਨਾਂ ਦੀ ਮਦਦ ਹੋ ਜੂਗੇ।
ਇਹ ਕਿੰਨੀ ਮੁਸ਼ੱਕਤ ਬਾਅਦ ਕੱਢਿਆ ਗਿਆ ਹੈ, ਕਿਸ ਤਰ੍ਹਾਂ?
ਇਹ ਜੀ ਲੱਗ ਹੀ ਗਏ ਕੋਈ ਕਰੀਬ 10-15 ਮਿੰਟ ਲੱਗ ਹੀ ਗਏ। ਸਾਰਾ ਮਹੱਲੇ ਵਾਲਿਆਂ ਨੂੰ ਪਤਾ ਲੱਗਿਆ ਜੀ, ਮਹੱਲੇ ਵਾਲੇ ਸਾਰੇ ਆਏ ਜੀ, ਕੋਸ਼ਿਸ਼ ਕਰਦੇ ਰਹੇ, ਪੱਥਰ ਵੱਡੇ ਵੱਡੇ ਸੀ, ਟਾਈਮ ਲੱਗ ਗਿਆ, ਪਰ ਉਹ ਸਰਕਾਰੀ ਹਸਪਤਾਲ ਲੈ ਕੇ ਗਏ ਤੇ ਉਹ ਮ੍ਰਿਤੂ ਘੋਸ਼ਿਤ ਕੀਤਾ ਗਿਆ ਜੀ।
ਠੀਕ ਹੈ, ਠੀਕ ਹੈ। ਆਈਏ ਜੀ, ਥੋੜੀ ਜਿਹੀ ਜਾਣਕਾਰੀ ਦਿਓ।
ਮੇਰੇ ਚਾਚੇ ਦਾ ਲੜਕਾ ਹੈ ਜੀ।
ਅੱਛਾ ਜੀ, ਕੀ ਨਾਮ ਕੀ ਹੈ ਇਹਨਾਂ ਦਾ ਜੀ?
ਪੰਜਾਬ ਸਿੰਘ।
ਕੀ ਗੱਲਬਾਤ ਕੀ ਹੋਈ ਹੈ ਜੀ ਥੋੜੀ?
ਬਸ ਆਹ ਛੱਤ ਡਿੱਗੀ, ਛੱਤ ਡਿੱਗਣ ਕਰਕੇ ਬੱਚੇ ਬਾਹਰ ਸੀ, ਬਾਕੀ ਮੈਂ ਤਾਂ ਹੁਣੇ ਪਹੁੰਚਿਆ ਹੀ ਹਾਂ ਹਾਲੇ, ਮੈਨੂੰ ਪੂਰਾ ਪਤਾ ਵੀ ਨਹੀਂ ਹੈਗਾ ਜੀ।
ਕੀ ਕਾਰਨ ਕੀ ਹੈ ਛੱਤ ਡਿੱਗੇ ਦਾ ਜੀ?
ਕਾਰਨ ਪਾਣੀ ਪੂਣੀ ਪੈ ਗਿਆ ਜੀ, ਇਹ ਪਾਣੀ ਪੈਣ ਕਰਕੇ ਛੱਤ ਡਿੱਗ ਗਈ। ਗਰੀਬ ਬੰਦਾ ਸੀ ਵਿਚਾਰਾ ਜੀ।
ਠੀਕ ਹੈ ਜੀ, ਕੀ ਕੰਮ ਕੀ ਕਰਦੇ ਸੀ ਇਹ?
ਕੰਮ ਬਸ ਦਿਹਾੜੀ ਮਿਹਨਤ ਮਜ਼ਦੂਰੀ ਕਰਦੇ ਜੀ।
ਠੀਕ ਹੈ ਜੀ, ਠੀਕ।